ਹੈਲੋ ਫਰੈਂਡਸ, ਅੱਜ ਅਸੀਂ ਬਣਾ ਰਹੇ ਹਾਂ ਸ਼ਿਮਲਾ ਮਿਰਚ ਭਰ ਕੇ। ਤੜਕਾ ਅਸੀਂ ਧਰਿਆ ਹੋਇਆ ਤੇ ਤੜਕਾ ਸਾਡਾ ਭੁੰਨਦਾ ਪਿਆ। ਇੱਕ ਸਾਈਡ ਸਾਡਾ ਤੜਕਾ ਭੁੰਨਦਾ ਪਿਆ, ਇੱਧਰ ਅਸੀਂ ਆਲੂ ਮੈਸ਼ ਕਰਦੇ ਪਏ ਹਾਂ। ਤੜਕੇ ਵਿੱਚ ਅਸੀਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਲਓ ਜੀ, ਪਿਆਜ਼ ਸਾਡੇ ਭੁੰਨ ਗਏ। ਹੁਣ ਅਸੀਂ ਇਹਦੇ 'ਚ ਮੈਸ਼ ਕੀਤੇ ਹੋਏ ਆਲੂ ਪਾਵਾਂਗੇ। ਆਲੂ ਅਸੀਂ ਪਾ ਲਏ ਜੀ। ਹੁਣ ਅਸੀਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਆਲੂ ਦਾ ਮਿਕਸਚਰ ਸਾਡਾ ਤਿਆਰ ਹੋ ਗਿਆ। ਹੁਣ ਅਸੀਂ ਇਹਨੂੰ ਠੰਡਾ ਹੋਣ ਰੱਖ ਦਈਏ। ਉਸ ਤੋਂ ਬਾਅਦ ਇਸੀ ਕੜਾਹੀ ਨੂੰ ਸਾਫ਼ ਕਰਕੇ ਅਸੀਂ ਇਸੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਫਿਰ ਆਪਣੀ ਸ਼ਿਮਲਾ ਮਿਰਚ ਫਿਲ ਕਰਕੇ ਭਰਾਂਗੇ ਅਤੇ ਫਿਰ ਅਸੀਂ ਫਰਾਈ ਕਰਾਂਗੇ ਸ਼ਿਮਲਾ ਮਿਰਚ ਇਸੀ ਤੇਲ ਦੇ ਵਿੱਚ, ਜੋ ਅਸੀਂ ਕੜਾਹੀ ਦੇ ਵਿੱਚ ਪਾਉਣਾ ਦੁਬਾਰਾ। ਤੁਸੀਂ ਦੇਖ ਸਕਦੇ ਹੋ, ਸ਼ਿਮਲਾ ਮਿਰਚ 'ਚ ਆਲੂ ਅਸੀਂ ਫਿਲ ਕਰ ਲਏ ਆ। ਇੱਧਰ ਤੇਲ ਸਾਡਾ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਸ਼ਿਮਲਾ ਮਿਰਚ ਫਰਾਈ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਅਸੀਂ ਚਾਰ ਸ਼ਿਮਲਾ ਮਿਰਚ ਐਡ ਕਰ ਚੁੱਕੇ ਹਾਂ ਤੇ ਹੁਣ ਅਸੀਂ ਇਹਨੂੰ ਫਰਾਈ ਕਰ ਰਹੇ ਹਾਂ। ਵਿੱਚ ਵਿੱਚ ਫਿਰ ਹਿਲਾਈ ਵੀ ਜਾਵਾਂਗੇ। ਤਾਂ ਜੋ ਸ਼ਿਮਲਾ ਮਿਰਚ ਚੰਗੀ ਤਰ੍ਹਾਂ ਫਰਾਈ ਹੋ ਸਕੇ ਸਾਰੇ ਪਾਸੇ। ਤੁਸੀਂ ਦੇਖ ਸਕਦੇ ਹੋ, ਸ਼ਿਮਲਾ ਮਿਰਚ ਸਾਡੀ ਚੰਗੀ ਤਰ੍ਹਾਂ ਫਰਾਈ ਹੋ ਗਈ ਹੈ। ਹੁਣ ਅਸੀਂ ਇਹਨੂੰ ਇੱਕ ਇੱਕ ਕੱਢ ਕੇ, ਤੁਸੀਂ ਦੇਖ ਸਕਦੇ ਹੋ, ਸ਼ਿਮਲਾ ਮਿਰਚ ਸਾਡੀ ਫਰਾਈ ਹੋ ਚੁੱਕੀ ਚੰਗੀ ਤਰ੍ਹਾਂ। ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਪਲੇਟ ਦੇ ਵਿੱਚ ਕੱਢਾਂਗੇ।
ਤੁਸੀਂ ਦੇਖ ਸਕਦੇ ਹੋ, ਅਸੀਂ ਚਾਰੇ ਦੀ ਚਾਰੇ ਸ਼ਿਮਲਾ ਮਿਰਚ ਕੱਢ ਕੇ ਪਲੇਟ ਵਿੱਚ ਰੱਖ ਦਿੱਤੀਆਂ ਨੇ। ਹੁਣ ਅਸੀਂ ਤੇਲ ਸਾਡਾ ਥੋੜ੍ਹਾ ਜਿਹਾ ਠੰਡਾ ਹੈ, ਜੇ ਥੋੜ੍ਹਾ ਜਿਹਾ ਗਰਮ ਹੋਣ ਦਈਏ। ਉਸ ਤੋਂ ਬਾਅਦ ਦੁਬਾਰਾ ਅਸੀਂ ਜਿਹੜੀਆਂ ਹੈ ਸ਼ਿਮਲਾ ਮਿਰਚ ਬਚੀਆਂ ਨੇ, ਇਹ ਦੁਬਾਰਾ ਪਾਵਾਂਗੇ ਅਸੀਂ ਫਰਾਈ ਹੋਣ ਲਈ। ਸਾਡਾ ਤੇਲ ਗਰਮ ਹੋ ਚੁੱਕਿਆ, ਹੁਣ ਅਸੀਂ ਇੱਕ ਇੱਕ ਕਰਕੇ ਸ਼ਿਮਲਾ ਮਿਰਚ ਦੁਬਾਰਾ ਵਿੱਚ ਪਾਵਾਂਗੇ। ਸ਼ਿਮਲਾ ਮਿਰਚ ਅਸੀਂ ਸਾਰੀਆਂ ਪਾਤੀਆਂ ਨੇ, ਜਿਹੜੀਆਂ ਬਾਕੀ ਬਚੀਆਂ ਸੀਗੀਆਂ ਫਰਾਈ ਹੋਣ ਲਈ। ਹੁਣ ਅਸੀਂ ਵੇਟ ਕਰਦੇ ਹਾਂ ਇਹਨਾਂ ਦਾ ਫਰਾਈ ਹੋਣ ਲਈ। ਜਦ ਇਹ ਫਰਾਈ ਹੋ ਜੂਗੀਆਂ, ਫਿਰ ਇਹਦੀ ਥੋੜ੍ਹੀ ਜਿਹੀ ਸਾਈਡ ਅਸੀਂ ਪਲਟਾਂਗੇ ਤਾਂ ਜੋ ਸਾਰੇ ਪਾਸੇ ਦੀ ਚੰਗੀ ਤਰ੍ਹਾਂ ਫਰਾਈ ਹੋ ਜਾਣ ਸ਼ਿਮਲਾ ਮਿਰਚ। ਚਲੋ, ਥੋੜ੍ਹੀ ਜਿਹੀ ਵੇਟ ਕਰਦੇ ਹਾਂ। ਫਰਾਈ ਹੋ ਗਈਆਂ। ਫਰਾਈ ਹੋ ਚੁੱਕੀ ਹੈ ਸ਼ਿਮਲਾ ਮਿਰਚ। ਦੇਖ ਸਕਦੇ ਹੋ, ਸ਼ਿਮਲਾ ਮਿਰਚ ਸਾਡੀ ਫਰਾਈ ਹੋ ਚੁੱਕੀ ਹੈ ਐਨ ਚੰਗੀ ਤਰ੍ਹਾਂ। ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। Bye bye, Tata.